ਇਹ ਬਾਗ ਸਿੰਘ Khalsa ਨਗਰ Kirtan ਵਾਸਤੇ।
ਪਤਾ ਨਹੀਂ ਇੱਥੇ ਹੀ ਕਰੀ ਜਾਂਦਾ, ਤੜਕੀ ਦਾ ਇੱਥੇ ਇੱਥੇ।
ਆਹ ਪਤਾ ਨਹੀਂ ਕੀ ਰੰਗ ਜੇ ਬਣਾਈ ਜਾਂਦਾ, ਇਸ ਨੂੰ ਅੱਗੇ ਚੱਲ ਕੇ ਦਿਖਾਵਾਂਗੇ ਆਪਾਂ ਇਹ ਬੰਦਾ ਕੀ ਬਣਾਉਂਦਾ।
ਪਾਣੀ ਚ ਖੁੱਲਾ ਪਾ ਦੇ ਤਾਂ ਬਚਾਵਾਂਗੇ ਤੂੰ ਪਾਣੀ।
ਅੱਛਾ, ਕੀ ਬਣਾ ਰਿਹਾ ਹੈ ਤੂੰ?
ਚੌਲ ਬਣਨਗੇ ਜੀ,
ਚਾਵਲ?
ਮਿੱਠੇ ਚੌਲ।
ਪਤਾ ਨਹੀਂ ਕੀ ਬਣਾ ਰਿਹਾ ਬਈ ਇਹ। ਲਓ ਜੀ, ਇਹ ਦਰਸ਼ਕ ਪਹੁੰਚ ਚੁੱਕੇ ਨੇ
ਚਾਹ ਠੰਡੀ ਹੋ ਗਈ ਚਾਚਾ ਯਾਰ।
ਆ ਗਿਆ, ਪਸੰਦ ਆ ਗਿਆ।
ਦੇਖਣ ਵਾਸਤੇ ਸਾਡੇ ਮਹਾਂਪੁਰਸ਼ ਕਾਲਾ ਸਿੰਘ ਜੀ।
ਇਹ ਗਿੱਲਾ ਕਰਨਾ ਪੈਂਦਾ ਵੀ ਇਹ ਹੈ। ਪਾਣੀ ਮਾਰਦੇ ਹੀ
ਇਹ ਚੇਲੇ ਨੇ।
ਪਰਮਾ ਢਾਹ ਰੱਖਿਆ ਮੈਂ, ਰਹਿਣ ਦੇ।
ਇਧਰ ਲਾਲੀ ਬਿਸਕੁਟ ਲੈ ਕੇ ਆਇਆ, ਸੇਵਾ ਬਿਸਕੁਟਾਂ ਦੀ। ਜਿਹੜਾ ਤਰਨ ਸੇਵਾਦਾਰ ਆ, ਜਿਹੜਾ ਕਿ ਸੁਬਾਹ ਤੋਂ ਸੇਵਾ ਨਿਭਾ ਰਿਹਾ, ਸੰਗਦਾ ਬੜਾ ਵੈਰੀ, ਬੜਾ ਸੰਗਦਾ ਹੈਂ। ਪਹੁੰਚ ਗਿਆ ਕਾਲੇ, ਹੱਸ ਕੇ ਦਿਖਾਈ।
ਜਿੰਦਰ ਜਿੰਦਰ ਮੈਂ ਜਿੰਦਰ ਦੇ ਖੁਸ਼ ਆ ਵੀ ਉਹ ਬੰਦਾ ਆਥਣੇ ਘਰ ਉਰੇ ਆ ਗਿਆ, ਪੀਤੀ ਨਹੀਂ ਹੈਗੀ।
ਆ ਗਿਆ ਯਾਰ, ਵਧੀਆ ਜਿੰਦਰਾ। ਜਿੰਦਰ ਆਪਣੇ ਤੇ ਲੱਗਦੇ ਨੇ ਬੰਦੇ ਯਾਰ, ਹੈਂ ਕੀ ਗੱਲ ਆ, ਲੱਗਦੇ ਨੇ।
ਲੱਗਦੇ ਨੇ ਬਾਈ, ਲੱਗਦੇ ਨੇ।
ਕਰਦਾ ਕਰਦਾ
ਅਸੀਂ ਵੀ ਲੱਗਦੇ ਨਹੀਂ ਹੈਗੇ, ਉਹਨੂੰ ਅਸੀਂ ਦਾਰੂ ਪੀਣ ਤੋਂ ਰੋਕਿਆ ਵੀ ਤੂੰ ਗੁਰੂ ਘਰ ਆਇਆ ਕਰ ਚੌਵੀ ਤਰੀਕ ਤੱਕ।
ਨਾ ਯਾਰ, ਬੰਦਾ ਠੀਕ ਆ, ਰਵਿੰਦੀ ਨੇ ਗਿਆ, ਇਹ ਤਾਂ ਉਹੀ ਸੋਫੀ ਆ ਬੰਦਾ, ਸਹੀ ਹੈ ਜਮਾ।
ਸਵਾਲ ਪੁੱਛੋ। ਇਹ ਦੋ ਇਹ ਦੋ ਬੰਦੇ ਗਲੇਸੀ ਨੇ, ਕਾਲਾ ਤੇ ਲਾਲੀ।
ਕਿਹੜੇ ਕਿਹੜੇ? ਲਾਲੀ ਇਹ ਸਹੀ ਆ, ਆ ਗਿਆ ਲਾਲੀ।
ਇਹਨੂੰ ਇਹ ਪੁੱਛੋ, ਕਹਿੰਦੇ ਬਿੱਲੀ ਨੇ ਨੁਕਸਾਨ ਕਿੰਨਾ ਕਰਿਆ?
ਨਹੀਂ, ਇਹਨੂੰ ਐ ਪੁੱਛੋ ਬਈ ਵੀ ਇਹ ਕੱਲ ਦਾਰੂ ਕਿਉਂ ਪੀਤੀ ਸੀ?
ਨਹੀਂ ਯਾਰ ਪਿੰਦਾ,
ਬਿੱਲੀ ਨੇ ਨੁਕਸਾਨ
ਸਵੇਰੇ ਪਾਰਕ ਤੇ ਲੱਗਿਆ ਆ ਕੇ।
ਤੁਸੀਂ ਬਦਨਾਮ ਕਰ, ਸੇਵਾਦਾਰ ਬੰਦੇ ਨੇ ਪੱਕੇ ਆਪਣੇ ਯਾਰ। ਉਹ ਯਾਰ ਯਾਰ ਇਹ ਸੇਵਾਦਾਰ ਬੰਦਾ ਆਪਣਾ। ਸਾਡਾ ਇਹ ਸੇਵਾਦਾਰ ਆ, ਸਾਡੇ ਸੈਕਟਰੀ ਸਾਹਿਬ ਸੀਰਾ ਜੀ ਪਹੁੰਚ ਚੁੱਕੇ ਨੇ। ਇਹਨਾਂ ਦਾ ਅਸੀਂ ਗੁਰਦੁਆਰਾ ਪਹੁੰਚਣ ਤੇ ਬਹੁਤ ਨਿੱਘਾ ਤੇ ਪਿਆਰ ਭਰਿਆ ਸਵਾਗਤ ਕਰਦੇ ਹਾਂ। ਕਾਲੇ ਸੀਰਾ ਆ ਗਿਆ ਬਾਈ, ਤਾੜੀਆਂ ਮਾਰ ਦੋ। ਵਾਹ ਜੀ ਵਾਹ, ਇਹ ਹੁੰਦਾ ਸਵਾਗਤ ਐਨੇ ਸੋਹਣੇ ਬੰਦਿਆਂ ਦਾ।
ਬਾਈ ਮੈਂ ਇੰਨੇ ਵਜੇ ਆ ਕੇ ਲਿਆ ਹੁਣ ਸਾਲਾ ਵੀ ਯਾਰ ਛੇਤੀ ਛੇਤੀ ਸੇਵਾ ਤੇ ਲੁਧਿਆਣੇ।
ਸੀਰੇ ਕਿੱਥੇ ਗਿਆ ਜੀ ਅੱਜ? ਸਹੀ ਦੱਸਾਂ ਯਾਰ, ਕੰਮ ਦਾ ਦੇਖ ਲੈ ਕਿੰਨਾ ਕਰਿਆ, ਦੇਖ ਯਾਰ ਟੇਬਲ ਬਣਾਏ ਦੇਖ ਹੈ, ਉਧਰ ਟਰਾਲੀਆਂ ਤਿਆਰ ਕਰੀਆਂ ਨੇ।
ਬਾਈ ਯਾਰ ਉਹ ਬਾਹਲਾ ਜ਼ਰੂਰੀ, ਮੈਂ ਨਹੀਂ ਗਿਆ ਯਾਰ, ਮੈਨੂੰ ਤਾਂ ਉਹਨੇ ਭੇਜਿਆ ਬਈ। ਜੇ ਮੈਂ ਨਹੀਂ ਮੰਨਦਾ ਮੈਨੂੰ ਫਿਰ ਕਹਿੰਦਾ ਵੀ ਮੈਂ ਚੋਂ ਕੱਢੂੰਗਾ ਪਾਰਟੀ।
ਮੇਨ ਬੰਦਾ ਤੂੰ ਆ।
ਬਾਈ ਜੀ ਮੈਂ ਮੈਂ ਜਾਣਾ ਚਾਹੁੰਦਾ ਹੀ ਨਹੀਂ ਸੀਗਾ। ਮੈਨੂੰ ਕਹਿੰਦਾ ਵੀ ਮੈਨੂੰ ਵੀ ਤੁਹਾਡੇ ਮੈਂ ਦੋ Langer ਕਮੇਟੀ ਚੋਂ ਤੇਰਾ ਕਾਟਾ ਮਾਰ ਦੂੰ, ਮੈਂ ਬਣਨਾ ਵੀ ਪ੍ਰਧਾਨ ਔਰ ਉੱਪਰ ਪ੍ਰਧਾਨ। ਉਹ ਕਹਿੰਦਾ ਵੀ ਮੈਂ ਫਿਰ ਕਿਸੇ ਨੂੰ ਹੋਰ ਬਣਾ ਦੂੰ।
ਹੁਣ ਸਵੇਰੇ ਦੇਖਦੇ ਤੇਰਾ ਕਰਨਾ ਕੀ ਆ, ਮੀਟਿੰਗ ਹੋਊਗੀ ਹੁਣ, ਬੈਠ ਕੇ ਬੈਠੂਗੀ ਤੇਰੇ ਤੇ।
ਮੇਰੇ ਤੇ ਕਿਉਂ ਪ੍ਰਧਾਨ ਤੇ ਬੈਠੇ, ਪ੍ਰਧਾਨ ਭੇਜਦਾ ਮੈਨੂੰ ਤਾਂ।
ਕੋਈ ਗੱਲ ਨਹੀਂ, ਉਹਦੀ ਵੀ ਉਹਦੀ ਸ਼ਹਿ ਆ ਤੈਨੂੰ।
ਪ੍ਰਧਾਨ ਨੂੰ ਕਹੋ। ਨਹੀਂ, ਤੁਸੀਂ ਉਹਨੂੰ ਉਹ ਕਰੋ, ਮੈਨੂੰ ਪ੍ਰਧਾਨ ਬਣਾ ਦਿਓ, ਉਹਨੂੰ ਹਟਾ ਦਿਓ।
ਦੇਖਦੇ ਆ ਕੋਈ ਨਾ।
Video ਬਣਾਓ ਕੀਤਾ। ਲਕੀਰ ਮੇਰੀ ਵੀ ਫੋਟੋ ਹੋਣੀ ਚਾਹੀਦੀ ਹੈ।
ਉੱਪਰ ਕਰ ਲਓ ਇੱਕ ਵਾਰੀ। ਕਿੰਨੇ ਕਿ ਉਧਰ ਬਣਾਉਣੇ ਨੇ? ਸਾਂਭ ਦਾਂਗੇ, ਸਾਂਭ ਦਾਂਗੇ ਅੰਦਰ।
ਹੈ ਲੈ ਰੰਗ ਮਾਰ ਕੇ ਟੰਗਾਂਗੇ ਨਾਲੇ। ਪ੍ਰਣਾਮ ਸ਼ਹੀਦਾਂ ਨੂੰ ਜਿੰਨਾ ਜਿੰਦੜੀ।
ਸਿਕੰਦਰ ਪਹੁੰਚ ਗਿਆ।
ਸਤਿ ਸ੍ਰੀ ਅਕਾਲ ਬਾਈ ਜੀ।
ਇਹ ਮੁੰਡਾ ਚਾਰ ਵਜੇ ਉੱਠਦਾ ਬਾਈ। ਇਧਰ ਕਾਲੇ ਹੋਰੀ ਸੇਵਾ ਕਰ ਰਹੇ ਨੇ। ਕਾਲੇ ਕਿੰਨੇ ਵ- ਵਜੇ ਉੱਠਦਾ? ਤਿੰਨ ਵੱਜ ਕੇ ਸਤਾਈ ਮਿੰਟਾਂ ਦੇ।
ਉੱਠਦਾ ਮੈਂ।
Very good.
ਗੁਰ ਕੀ ਅਮਰਦਾਸ ਰਾਮਦਾਸਾ ਫਿਰ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰਿ ਸ੍ਰੀ ਹਰਿ ਸ੍ਰੀ ਹਰੀ ਗੁਰ ਆਪਣੇ। ਤਿਲ ਤਿਲ ਜੀ ਕੱਟੀ ਜਾਵੇਂਗੀ, ਤਿਲ ਤਿਲ ਜੀ।
ਹੈਂ, ਇਹ ਸਾਡੇ ਸੇਵਾਦਾਰ ਆ, ਟਰਾਲੀਆਂ ਤਿਆਰ ਕਰ ਰਹੇ ਨੇ ਜੀ।
ਪਤਾ ਕੀ ਹੈ ਜੀ,
ਬਾਗ ਸਿੰਘ ਮਿਸਤਰੀ, ਇੱਧਰ ਸਾਡਾ ਆੜੀ ਲਾਲੀ ਸਿੰਘ ਆ ਗਰੇਵਾਲ।
ਇੱਕ ਜਣਾ ਇੱਕ ਜਣਾ ਮੈਨੂੰ ਉਹ ਸਕੂਟਰੀ ਖੜੀ ਆ।
ਇਹ ਮੁੰਡਾ ਸੇਵਾ ਕਰ ਰਿਹਾ ਜੀ, ਦੇਖੋ। ਆਹਾ, ਕਿਆ ਲੁੱਕ ਆ, ਇਹਨੂੰ ਕਹਿੰਦੇ ਆ ਮੁੰਡਾ, ਇਹਨੂੰ ਕਹਿੰਦੇ ਆ ਮੁੰਡਾ।
ਇਹਨੂੰ ਪਾ ਦੇ ਹੁਣ ਅੱਜ, ਪਾ ਦੇ ਸਟੇਟਸ।
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਜੇ ਤੂੰ ਨਾਮ ਨਾ ਜਪੇਂਗੀ ਜਿੰਨਾ। ਸਤਨਾਮ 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 ਜੀ, Waheguru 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 ਜੀ।
ਜੋ ਹੋਏ ਬਚੇ ਸ਼ਰਨ ਜੋ ਹੋਏ, ਬਚੇ ਸ਼ਰਨ ਜੋ ਹੋਏ, ਬਚੇ ਸ਼ਰਨ ਜੋ ਹੋਏ। ਰਾਜ ਕਰੇਗਾ Khalsa, ਰਾਜ ਕਰੇਗਾ Khalsa, ਰਾਜ ਕਰੇਗਾ Khalsa, ਰਾਜ ਕਰੇਗਾ Khalsa. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
Waheguru Waheguru ਬੋਲ ਮਨਾ ਤੂੰ ਡੋਲੀ ਨਾ, Waheguru Waheguru ਬੋਲ। ਜਾਏ ਦੇ ਜਾਵੇ ਫੁੱਲ ਬਰਸਾਏ, ਤੇਰੀ ਜੈ ਜੈਕਾਰ ਹੋ ਰਹੀ ਹੈ, ਤੇਰੀ ਜੈ।
ਨਾਮ ਦੇ ਵਪਾਰੀ।
ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ, ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ। ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ, ਕਿਨਕਾ ਤੇਰੇ ਨਾਮ ਦਾ ਮਨ ਦੇ ਵਿੱਚ ਵਸ ਜੇ ਮੇਰੇ। ਗਾਲ ਗੁਰੂ ਦੀ ਨਾਰਾ ਮੂਰਤ ਗੁਰ ਗੋਬਿੰਦ
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ। ਸਾਰਾ ਖਾਲਸੇ ਨੇ ਮੂੰਹੋਂ ਮੰਗ ਲਈ,
ਜਿਹੜੀ ਮੌਤ ਤੋਂ ਡਰੇ ਜੱਗ ਸਾਰਾ।
ਮਤਾ ਵਾਰੀ ਪਰ।
ਓਏ ਆਹ ਬੰਦਾ ਕੀ ਕਰਦਾ ਬਈ?
ਡੱਬੀ ਰਹਿ ਗਈ ਤੇ ਨੀਲੀ ਜਿਹੀ ਡੱਬੀ ਬੈਗ ਚ।
ਹੈ ਮੈਂ ਡੱਬੀ ਦਾ ਹੀ ਕਰੇਗਾ।
ਬੈਗ ਚ ਦੇਖੀ ਮਾੜਾ।
ਲਾਲੀ ਆਹ ਕੀ ਆ ਹੈ? ਇਹ ਆ ਸਾਡੀ ਬਈ Langer ਸੇਵਾ ਕਮੇਟੀ ਹੈ। ਲੋ Langer ਕਮੇਟੀ ਕਾਨਗੜ੍ਹ ਮਾਨਸਾ ਜੀ। ਇਹ ਤਰਨਾ।